ਇਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ।
ਅੱਜ ਪੰਜਾਬੀ ਤੇ ਗੈਰ ਪੰਜਾਬੀ ਦਾ ਸਵਾਲ ਬਣ ਕੇ ਖੜ ਗਿਆ।
ਕਿਹੜੀਆਂ ਚਾਰ ਥੋੜੀ ਹੈ, ਤਿੰਨੇ ਹੀ ਹੈ। ਚੌਥੀ ਕਿਹੜੀ ਆ?
Audio Jungle. Audio Jungle. Audio Jungle.
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਅੱਜ ਗੱਲ ਕਰਾਂਗੇ ਲੋਕ ਸਭਾ ਹਲਕੇ Anandpur ਸਾਹਿਬ ਦੀ। ਦੋਸਤੋ, ਬੇਸ਼ੱਕ ਇਹ ਕੋਈ ਬਹੁਤੀ ਹਾਈ ਪ੍ਰੋਫਾਈਲ ਲੋਕ ਸਭਾ ਕੰਸਟੀਚੁਐਂਸੀ ਨਹੀਂ ਰਹੀ, ਪਰ ਪੰਜਾਬ ਵਿੱਚ ਇਹ ਖਿੱਤਾ ਧਰਮ ਦੇ ਮਾਮਲੇ ਵਿੱਚ ਅੰਮ੍ਰਿਤਸਰ ਤੋਂ ਬਾਅਦ ਬਹੁਤ ਹੀ ਅਹਿਮੀਅਤ ਰੱਖਦਾ ਹੈ। Anandpur ਸਾਹਿਬ ਨੂੰ ਦੁਨੀਆ ਭਰ ਵਿੱਚ ਖਾਲਸੇ ਦੀ ਜਨਮ ਭੂਮੀ ਹੋਣ ਦਾ ਮਾਣ ਪ੍ਰਾਪਤ ਹੋਇਆ ਹੈ। ਬੇਸ਼ੱਕ ਖਾਲਸਾ ਪ੍ਰਗਟਿਓ ਪ੍ਰਮਾਤਮ ਕੀ ਮੌਜ, ਇਹ ਸੱਚ ਹੈ, ਪਰ ਧਰਮ ਦੇ ਖੇਤਰ ਵਿੱਚ Anandpur ਸਾਹਿਬ ਖਾਲਸੇ ਦੀ ਜਨਮ ਭੂਮੀ ਵਜੋਂ ਜਾਣਿਆ ਹੀ ਜਾਂਦਾ ਹੈ। ਅੱਜ ਲੋਕ ਸਭਾ ਕੰਸਟੀਚੁਐਂਸੀ Anandpur ਸਾਹਿਬ ਬਾਰੇ ਜਾਣਦੇ ਹਾਂ, ਇੱਥੇ ਕੌਣ ਜਿੱਤ ਦੇ ਜ਼ਿਆਦਾ ਨੇੜੇ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਹ ਇੱਕ ਮਾਤਰ ਰਾਏ ਹੁੰਦੀ ਹੈ, ਐਨਾਲਿਸਿਸ ਹੁੰਦਾ ਹੈ ਕੁਝ ਪੁਆਇੰਟ ਦੇ ਮੱਦੇਨਜ਼ਰ। ਮੁੱਖ ਸਮਾਚਾਰ ਪੱਤਰ ਜਾਂ ਇਲੈਕਟ੍ਰੋਨਿਕ ਟੀਵੀ ਮੀਡੀਆ ਇਹ ਪੱਖਪਾਤੀ ਹੋ ਸਕਦਾ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਪੱਖਪਾਤੀ ਵਿਚਾਰ ਰੱਖੇ ਜਾਂਦੇ ਹਨ। ਦੋਸਤੋ, ਜੋ ਜਿਸ ਪਾਰਟੀ ਦਾ ਪ੍ਰਚਾਰ ਕਰਦਾ ਹੈ, ਉਹ ਪਾਰਟੀ ਉਸ ਨੂੰ ਪ੍ਰਚਾਰਿਤ ਪ੍ਰਸਾਰਿਤ ਵੀ ਕਰਦੀ ਹੈ। ਘੰਟਿਆਂ ਵਿੱਚ ਹੀ ਉਸ ਚੈਨਲ ਦੇ ਇੱਕ ਦੋ ਦਿਨਾਂ ਵਿੱਚ ਮਿਲੀਅਨ ਵਿਊਜ਼ ਆ ਜਾਂਦੇ ਹਨ। ਜਿਸ ਪਾਰਟੀ ਦੇ ਹੱਕ ਵਿੱਚ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਜਾਂਦੀ ਹੈ, ਉਸ ਦਾ I T cell ਪੂਰਾ ਜ਼ੋਰ ਲਗਾਉਂਦਾ ਹੈ ਉਸ ਵੀਡੀਓ ਦੇ ਪ੍ਰਚਾਰ ਪ੍ਰਸਾਰ ਵਿੱਚ। ਵੱਡੇ ਵੱਡੇ ਟੀਵੀ ਪੱਤਰਕਾਰ ਜੋ ਦਸ਼ਕਾਂ ਤੋਂ ਕਿਸੇ ਪਾਰਟੀ ਲਈ ਮੀਡੀਆ ਵਿੱਚ ਕੰਮ ਕਰਦੇ ਰਹੇ, ਅੱਜ ਕੱਲ੍ਹ ਉਹ ਸੋਸ਼ਲ ਮੀਡੀਆ ਤੇ ਵੀ ਆ ਕੇ ਐਕਟਿਵ ਹੋ ਗਏ ਹਨ।
YouTube channel ਚਲਾ ਕੇ ਉਹ ਵੀ ਇੱਥੇ ਉਹੀ ਕੰਮ ਕਰ ਰਹੇ ਹਨ। ਉਹਨਾਂ ਸੱਚ ਨਹੀਂ ਸਗੋਂ ਪੇਡ ਸੋਚ ਲੋਕਾਂ ਮੂਹਰੇ ਰੱਖਣੀ ਹੁੰਦੀ ਹੈ। ਸਿਰਫ ਸੈਕੂਲਰਿਜ਼ਮ ਅਤੇ ਸੱਚ ਬੋਲਣ ਦੇ ਨਾਂ ਉੱਤੇ ਲੋਕਾਂ ਨੂੰ ਆਪਣੇ ਵਿਚਾਰ ਦੱਸਣੇ ਅਤੇ ਇੱਕ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰਨਾ। ਪਿੱਛੇ ਜਿਹੇ ਇੱਕ ਵੀਰ ਨੇ ਪਟਿਆਲੇ ਸੀਟ ਤੋਂ ਬੀਜੇਪੀ ਦੀ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦੀ ਜਿੱਤ ਦੀ ਸੰਭਾਵਨਾ ਹੋਣ ਕਰਕੇ ਇਹ ਕਿਹਾ ਕਿ ਪੇਡ ਹੋਣ ਦਾ ਇਸ਼ਾਰਾ ਕੀਤਾ। ਵੀਡੀਓ ਨੂੰ ਮਿਲਦੇ ਵਿਊ ਦੋਸਤੋ ਕਿੰਨਾ ਕੁ ਪੇਡ ਹੈ ਇਹ ਦੱਸ ਹੀ ਦਿੰਦੇ ਹਨ। ਸੱਚ ਬੋਲਣ ਲਈ ਦੋਸਤੋ ਜਿਗਰਾ ਚਾਹੀਦਾ ਹੈ, ਵਿਊਜ਼ ਨਹੀਂ। ਚਾਪਲੂਸੀ ਜਾਂ ਅੰਨ੍ਹਾ ਵਿਰੋਧ ਕਰਕੇ ਵਾਹਵਾ ਵਿਊ ਬਟੋਰੇ ਜਾ ਸਕਦੇ ਹਨ, ਪਰ ਸੱਚ ਨਹੀਂ ਕਿਹਾ ਜਾ ਸਕਦਾ। ਦੋਸਤੋ, ਸੱਚ ਐਨਾਲਿਸਿਸ ਕਦੇ ਬੀਜੇਪੀ, ਕਦੇ ਕਾਂਗਰਸ ਅਤੇ ਕਦੀ ਆਮ ਆਦਮੀ ਪਾਰਟੀ ਅਤੇ ਕਦੀ ਅਕਾਲੀਆਂ ਦੇ ਪੱਖ ਵਿੱਚ ਜਾ ਸਕਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਜਿਸ ਦੀ ਸੰਭਾਵਨਾ ਜ਼ਿਆਦਾ ਲੱਗਦੀ ਹੈ ਉਸਨੇ ਕੁਝ ਪੇਡ ਕੀਤਾ ਹੈ। ਚਲੋ ਦੋਸਤੋ, Anandpur ਸਾਹਿਬ ਦੇ ਹਲਕੇ ਉੱਪਰ ਆਉਂਦੇ ਹਾਂ। ਦੋਸਤੋ, Anandpur ਸਾਹਿਬ ਲੋਕ ਸਭਾ ਹਲਕੇ ਵਿੱਚ ਨੌ ਵਿਧਾਨ ਸਭਾ ਹਲਕੇ ਪੈਂਦੇ ਹਨ। ਆਜੋ ਉਹਨਾਂ ਬਾਰੇ ਵੀ ਜਾਣਦੇ ਹਾਂ। ਇਹਨਾਂ ਵਿੱਚ ਗੜਸ਼ੰਕਰ, ਬੰਗਾ, ਬਲਾਚੌਰ, Anandpur ਸਾਹਿਬ, ਰੂਪਨਗਰ, ਚਮਕੌਰ ਸਾਹਿਬ, ਖਰੜ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਸ ਵਿੱਚ ਮੋਹਾਲੀ ਅਤੇ ਖਰੜ ਵਰਗੇ ਇਲਾਕੇ ਪੈਂਦੇ ਹਨ। ਦੋਸਤੋ, ਇਸ ਸੀਟ ਦੇ ਵਿੱਚ ਪ੍ਰਚਲਿਤ ਹੈ ਕਿ ਇੱਥੇ ਜ਼ਿਆਦਾਤਰ ਲੋਕ ਸਭਾ ਉਮੀਦਵਾਰ ਬਾਹਰੋਂ ਆ ਕੇ ਹੀ ਚੋਣ ਲੜਦੇ ਅਤੇ ਜਿੱਤਦੇ ਰਹੇ। ਦੋ ਹਜ਼ਾਰ ਨੌ ਵਿੱਚ ਲੁਧਿਆਣੇ ਤੋਂ ਆ ਕੇ ਕਾਂਗਰਸ ਦੇ ਰਵਨੀਤ ਬਿੱਟੂ ਉਹ ਜਿੱਤੇ। ਦੋ ਹਜ਼ਾਰ ਚੌਦਾਂ ਵਿੱਚ ਪਟਿਆਲੇ ਤੋਂ ਆ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰੇਮ ਸਿੰਘ ਚੰਦੂਮਾਜਰਾ ਉਹ ਜਿੱਤੇ ਅਤੇ ਦੋ ਹਜ਼ਾਰ ਉੱਨੀ ਵਿੱਚ ਲੁਧਿਆਣੇ ਤੋਂ ਹੀ ਕਾਂਗਰਸ ਦੇ ਮਨੀਸ਼ ਤਿਵਾੜੀ ਆ ਕੇ ਉਹ ਚੋਣ ਜਿੱਤੇ। ਇਸ ਵਾਰ ਵੀ ਕਈ ਪਾਰਟੀਆਂ ਨੇ ਆਪਣੇ ਉਮੀਦਵਾਰ ਦੂਜੇ ਜ਼ਿਲ੍ਹਿਆਂ ਤੋਂ ਹੀ ਲਿਆ ਕੇ ਉਤਾਰੇ ਹਨ Anandpur ਸਾਹਿਬ ਲੋਕ ਸਭਾ ਹਲਕੇ ਤੋਂ। ਇੱਥੇ ਕੁੱਲ ਵੋਟਰਾਂ ਦੀ ਸੰਖਿਆ ਗਿਆਰਾਂ ਲੱਖ ਦੇ ਕਰੀਬ ਹੈ, ਜੋ ਉਮੀਦਵਾਰਾਂ ਦੀ ਜਿੱਤ ਦਾ ਫੈਸਲਾ ਕਰਦੇ ਹਨ। ਕਿਉਂਕਿ ਇਹ ਸੀਟ ਤੇ ਸੱਤ ਵਿਧਾਨ ਸਭਾ ਹਲਕਿਆਂ ਤੇ ਆਮ ਆਦਮੀ ਪਾਰਟੀ ਕਾਬਜ਼ ਹੈ, ਇਸ ਕਰਕੇ ਇਸ ਵਾਰ ਉਸ ਦੀ ਜਿੱਤ ਦੀ ਸੰਭਾਵਨਾ ਸਭ ਤੋਂ ਵੱਧ ਨਜ਼ਰ ਆਉਂਦੀ ਹੈ। ਸ਼ਾਇਦ ਇਹ ਸੱਚਾਈ ਵੀ ਹੈ ਕਿ ਸਭ ਤੋਂ ਵੱਧ ਉਹਨਾਂ ਦਾ ਹੀ ਪਲੜਾ ਭਾਰੀ ਦਿਖਦਾ ਹੈ ਇਸ ਸੀਟ ਉੱਪਰ। ਆਮ ਆਦਮੀ ਪਾਰਟੀ ਵੱਲੋਂ ਇਸ ਵਾਰ ਉਮੀਦਵਾਰ ਨੇ ਮਲਵਿੰਦਰ ਸਿੰਘ ਕੰਗ। ਉਹਨਾਂ ਦੇ ਬਾਰੇ ਖਾਸ ਗੱਲ ਇਹ ਹੈ ਕਿ ਉਹ ਸਟੂਡੈਂਟ ਰਾਜਨੀਤੀ ਵਿੱਚ ਵੀ ਐਕਟਿਵ ਰਹੇ ਹਨ। ਮਲਵਿੰਦਰ ਸਿੰਘ ਕੰਗ ਦੋ ਵਾਰੀ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਕੌਂਸਲ ਦੇ ਪ੍ਰਧਾਨ ਵੀ ਰਹੇ। ਇੰਜ ਕਿਹਾ ਜਾ ਸਕਦਾ ਹੈ ਕਿ ਉਹ ਸਟੂਡੈਂਟ ਲਾਈਫ ਤੋਂ ਹੀ ਯੂਨੀਅਨ ਨਾਲ ਜੁੜੇ ਹੋਏ ਰਹੇ ਹਨ ਅਤੇ ਰਾਜਨੀਤੀ ਵਿੱਚ ਐਕਟਿਵ ਰਹੇ ਹਨ। ਦੋਸਤੋ, ਇਹਨਾਂ ਚੋਣਾਂ ਵਿੱਚ ਉਹ ਆਮ ਆਦਮੀ ਪਾਰਟੀ ਦੀਆਂ ਪ੍ਰਾਪਤੀਆਂ ਵਧਾ ਚੜ੍ਹਾ ਕੇ ਦੱਸਣਗੇ। ਬਤਾਲੀ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਦੇਣ ਦਾ ਦਾਅਵਾ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ ਹੈ ਲਗਭਗ ਸਵਾ ਦੋ ਸਾਲਾਂ ਵਿੱਚ। ਦੋਸਤੋ, ਜਦੋਂ ਕਿ ਵਾਅਦਾ ਸੀ ਹਰ ਸਾਲ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇਣ ਦਾ। ਪ੍ਰਾਈਵੇਟ ਸੈਕਟਰ ਵਿੱਚ ਨੌਕਰੀਆਂ ਇੰਡਸਟਰੀ ਤੋਂ ਹੀ ਆਉਂਦੀਆਂ ਹਨ। ਕਿੰਨੀ ਕੁ ਵੱਡੀਆਂ ਇੰਡਸਟਰੀਆਂ ਪੰਜਾਬ ਵਿੱਚ ਸਥਾਪਿਤ ਕਰਵਾਈਆਂ ਹਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਇਸ ਦੀ ਉਹ ਚੋਣਾਂ ਵਿੱਚ ਗੱਲ ਹੀ ਨਹੀਂ ਕਰਨਗੇ। ਉਹ ਅੱਠ ਸੌ ਮੁਹੱਲਾ ਕਲੀਨਿਕਾਂ ਦੀ ਗੱਲ ਕਰਨਗੇ, ਪਰ ਸਰਕਾਰੀ ਹਸਪਤਾਲ ਕਿੰਨੇ ਕੁ ਨਵੇਂ ਬਣਾਏ, ਉਹਨਾਂ ਦੀ ਕੰਡੀਸ਼ਨ ਕੀ ਹੈ, ਉਹ ਕਿਵੇਂ ਐਕਟਿਵ ਹਨ, ਕਿਵੇਂ ਲੋਕ ਉੱਥੇ ਧੱਕੇ ਖਾਂਦੇ ਹਨ ਸਰਕਾਰੀ ਹਸਪਤਾਲਾਂ ਵਿੱਚ, ਉਸ ਦੀ ਉਹ ਗੱਲ ਨਹੀਂ ਕਰਨਗੇ।
ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ।
ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ।
ਦੋਸਤੋ, ਰਾਜਨੀਤੀ ਵਿੱਚ ਹੁੰਦਾ ਕੀ ਹੈ, ਖਾਸ ਕਰ ਜੋ ਆਮ ਆਦਮੀ ਪਾਰਟੀ ਦੀ ਰਾਜਨੀਤੀ ਹੈ, ਦੂਜਿਆਂ ਨੂੰ ਨਿੰਦਣ ਨਾਲ ਖੁਦ ਹੀ ਆਪਣੇ ਆਪ ਨੂੰ ਚੰਗਾ ਸਾਬਤ ਕਰ ਲੈਣਾ, ਇਹੋ ਫਿਲਾਸਫੀ ਉੱਪਰ ਉਹ ਚੱਲਦੇ ਹਨ। ਬਾਕੀ ਟੀਚਰਾਂ ਲਈ ਸਾਡੇ ਸੀਐਮ ਸਾਹਿਬ ਉਹ ਤਾਂ ਮਸ਼ਹੂਰ ਹਨ ਹੀ, ਇਸ ਸੀਟ ਤੇ ਵੀ ਉਹ ਆ ਕੇ ਪ੍ਰਚਾਰ ਕਰਨਗੇ। ਆਮ ਆਦਮੀ ਪਾਰਟੀ ਆਪਣੀਆਂ ਚੋਣਾਂ ਵਿੱਚ ਕੇਜਰੀਵਾਲ ਕੇਜਰੀਵਾਲ ਕਰੇਗੀ। ਉਹਨਾਂ ਨੂੰ ਲੋਕਤੰਤਰ ਦਾ ਮਸੀਹਾ ਸਾਬਤ ਕਰਨ ਲਈ ਪੂਰਾ ਜ਼ੋਰ ਲਗਾਇਆ ਜਾਵੇਗਾ। ਪਰ ਕੀ ਦੋਸਤੋ, ਅਦਾਲਤਾਂ ਅੰਨੀਆਂ ਨੇ? ਇਹਨਾਂ ਨੇ ਭ੍ਰਿਸ਼ਟਾਚਾਰ ਕਰਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਹੈ, ਪਰ ਉਹ ਚੱਲੇ ਹਨ ਪੰਜਾਬ ਬਚਾਉਣ, ਲੋਕਸ਼ਾਹੀ ਬਚਾਉਣ ਅਤੇ ਲੋਕਾਂ ਦੇ ਮੁੱਦੇ ਉਹਨਾਂ ਤੋਂ ਭਟਕਦੇ ਹੋਏ ਉਹ ਤਕਰੀਬਨ ਅਰਵਿੰਦ ਕੇਜਰੀਵਾਲ ਤੇ ਆ ਗਏ ਹਨ। ਦੋਸਤੋ, ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਫਸੇ ਹੋਏ ਕਿਸੇ ਨੇਤਾ ਨੂੰ ਬਚਾਉਣਾ ਕਦੋਂ ਤੋਂ ਲੋਕਸ਼ਾਹੀ ਹੋ ਗਿਆ ਹੈ? ਕਦੋਂ ਤੋਂ ਲੋਕਤੰਤਰ ਬਚਾਉਣਾ ਹੋ ਗਿਆ ਹੈ? ਇਸ ਦਾ ਫੈਸਲਾ ਇੱਥੋਂ ਦੇ ਵੋਟਰਾਂ ਨੂੰ ਆਪ ਕਰਨਾ ਹੀ ਚਾਹੀਦਾ ਹੈ ਕਿ ਉਹ ਜੋ ਕਹਿ ਰਹੇ ਹਨ ਉਸ ਵਿੱਚ ਕਿੰਨਾ ਕੁ ਦਮ ਹੈ। ਖੁੱਲ੍ਹ ਕੇ ਲਾਲੂ ਪ੍ਰਸਾਦ ਦੇ ਜੰਗਲ ਰਾਜ ਦੀ ਹਮਾਇਤ ਕਰਨ ਤੇ ਆ ਗਏ ਹਨ ਅੰਨਾ ਹਜ਼ਾਰੇ ਦੇ ਚੇਲੇ। ਵੈਸੇ ਮਲਵਿੰਦਰ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਕੋਲ ਪੌਣੇ ਤਿੰਨ ਕਰੋੜ ਦੇ ਲਗਭਗ ਅਚਲ ਸੰਪਤੀ ਅਤੇ ਬਾਹਠ ਲੱਖ ਦੇ ਕਰੀਬ ਚੱਲ ਸੰਪਤੀ ਹੈ। ਇੰਜ ਉਹ ਇੱਕ ਆਮ ਆਦਮੀ ਨੇ। ਸ਼ਾਇਦ ਪਿੰਡਾਂ ਸ਼ਹਿਰਾਂ ਵਿੱਚ ਲਗਭਗ ਹਰ ਆਮ ਆਦਮੀ ਇੰਨੀ ਕੁ ਜਾਇਦਾਦ ਤਾਂ ਰੱਖਦਾ ਹੀ ਹੋਵੇਗਾ। ਤੁਹਾਡਾ ਕੀ ਮੰਨਣਾ ਹੈ ਦੋਸਤੋ? ਵੈਸੇ ਇਸ ਖਿੱਤੇ ਦੇ ਲੋਕ ਬਾਹਰੋਂ ਆਏ ਕੈਂਡੀਡੇਟ ਨੂੰ ਚੁਣ ਕੇ ਲੋਕ ਸਭਾ ਵਿੱਚ ਭੇਜਦੇ ਹੀ ਰਹੇ ਹਨ। ਉਸ ਤੋਂ ਪਤਾ ਲੱਗਦਾ ਹੈ ਕਿ ਉਮੀਦਵਾਰਾਂ ਦੀ ਕ੍ਰੈਡੀਬਿਲਟੀ ਕੋਈ ਬਹੁਤੇ ਮਾਇਨੇ ਨਹੀਂ ਰੱਖਦੀ ਇੱਥੋਂ ਦੇ ਲੋਕ ਸਭਾ ਚੋਣਾਂ ਵਿੱਚ ਵੋਟ ਪਾਉਣ ਵਾਲੇ ਲੋਕਾਂ ਲਈ। ਜਿਹੜਾ ਚਿਕਣੀਆਂ ਚੁੱਪਣੀਆਂ ਤਕਰੀਬਨ ਗੱਲਾਂ ਕਰਕੇ ਲੋਕਾਂ ਨੂੰ ਬਹਿਕਾ ਗਿਆ, ਹਵਾ ਬਣਾ ਗਿਆ, ਬਾਜੀ ਉਸਦੇ ਹੱਥ। ਆਮ ਆਦਮੀ ਪਾਰਟੀ ਤੋਂ ਬਾਅਦ ਇੱਥੇ ਦੂਜੇ ਨੰਬਰ ਤੇ ਰਹਿਣ ਦੀ ਸੰਭਾਵਨਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੇਮ ਸਿੰਘ ਚੰਦੂਮਾਜਰਾ ਦੀ। ਉਹ ਪਹਿਲਾਂ ਵੀ ਅਕਾਲੀ ਦਲ ਬਾਦਲ ਵੱਲੋਂ ਐਮਪੀ ਚੁਣ ਚੁੱਕੇ ਹਨ। ਲੋਕਾਂ ਵਿੱਚ ਉਹਨਾਂ ਦੀ ਜਾਣ ਪਛਾਣ ਹੈ, ਕੁਝ ਹੱਦ ਤੱਕ ਹੋਲਡ ਵੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪੱਕਾ ਵੋਟਰ ਤਾਂ ਉਹਨਾਂ ਨੂੰ ਵੋਟ ਪਾਵੇਗਾ ਹੀ, ਖਾਸ ਕਰ ਪਿੰਡਾਂ ਵਿੱਚ। ਪਰ ਜੋ ਹਿੰਦੂ ਵੋਟਰ, ਖਾਸ ਕਰਕੇ ਸ਼ਹਿਰੀ ਹਿੰਦੂ ਵੋਟਰ ਜੋ ਇਸ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਰਦਾ ਸੀ, ਇਸ ਵਾਰ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਨਹੀਂ ਕਰੇਗਾ। ਇਸ ਵਾਰ ਜੋ ਵੋਟਾਂ ਵਿੱਚ ਆ ਸ਼੍ਰੋਮਣੀ ਅਕਾਲੀ ਦਲ ਵੋਟਾਂ ਪ੍ਰਾਪਤ ਕਰੇਗਾ, ਇਸ ਉੱਪਰ ਇਹ ਅਸਰ ਸਾਫ਼ ਨਜ਼ਰ ਆਵੇਗਾ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟੋਪ ਲੀਡਰਸ਼ਿਪ ਵੱਲੋਂ ਵੱਖਵਾਦੀ ਤੱਤਾਂ ਦੀ ਸਾਹਮਣੇ ਅਤੇ ਅੰਦਰ ਖਾਤੇ ਪੂਰੀ ਸਪੋਰਟ ਹਿੰਦੂ ਵੋਟਰ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਵਾਹਵਾ ਦੂਰ ਲੈ ਗਈ ਹੈ। ਦੋਸਤੋ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਤੇ ਹਿੰਦੂ ਸਿੱਖ ਏਕਤਾ ਕਰਕੇ ਵੋਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੈ ਜਾਂਦੀਆਂ ਸਨ, ਪਰ ਇਸ ਵਾਰ ਅਕਾਲੀ ਦਲ ਇਸ ਦਾ ਨਤੀਜਾ ਭੁਗਤੇਗਾ। Anandpur ਸਾਹਿਬ ਹਲਕੇ ਤੋਂ ਵੱਡੀ ਸੰਖਿਆ ਵਿੱਚ ਹਿੰਦੂ ਲੋਕ ਅਕਾਲੀ ਦਲ ਨੂੰ ਵੋਟ ਕਰਦੇ ਰਹੇ ਹਨ, ਪਰ ਇਹ ਇਸ ਵਾਰ ਨਹੀਂ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਆਪਣੇ ਹੀ ਵੋਟ ਪਾਣਗੇ ਜੋ ਇਸ ਸੀਟ ਦੇ ਉੱਪਰ ਜਿੱਤ ਨਹੀਂ ਦਵਾ ਸਕਦੇ।
ਪੰਜਾਬ ਦਾ ਸਮਾਜਿਕ ਵਾਤਾਵਰਨ ਵੀ ਵਿਗੜਦਾ ਜਾ ਰਿਹਾ, ਪੰਜਾਬ ਦਾ ਆਰਥਿਕ ਵਾਤਾਵਰਨ ਵੀ ਡਾਵਾਂ ਡੋਲ ਹੁੰਦਾ ਜਾ ਰਿਹਾ। ਪੰਜਾਬ ਨੂੰ ਬਹੁਤ ਸਾਰੀਆਂ ਚੁਣੌਤੀਆਂ 'ਚ ਖਾਸ ਤੌਰ ਤੇ ਅੱਜ ਪੰਜਾਬੀ ਤੇ ਗੈਰ ਪੰਜਾਬੀ ਦਾ ਸਵਾਲ ਬਣ ਕੇ ਖੜ ਗਿਆ। ਸੋ ਅੱਜ ਇੱਕ ਕਿਸਮ ਦੀ ਡਿਮਾਰਕੇਸ਼ਨ ਹੋ ਗਈ, ਇੱਕ ਪਾਸੇ ਪੰਜਾਬੀ, ਇੱਕ ਪਾਸੇ ਗੈਰ ਪੰਜਾਬੀ। ਪੰਜਾਬ ਸੱਚੀ ਗੱਲ ਆ ਲਾਵਾਰਸ ਹੋਇਆ ਪਿਆ। ਅੱਜ ਪੰਜਾਬ ਸੱਚੀ ਗੱਲ ਆ ਲਾਵਾਰਸ ਹੋਇਆ ਪਿਆ। ਅੱਜ ਵਾਰਸ ਪੰਜਾਬ ਦਾ ਕੋਈ ਨਜ਼ਰ ਨਹੀਂ ਆ ਰਿਹਾ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੇਮ ਸਿੰਘ ਚੰਦੂਮਾਜਰਾ ਬੇਸ਼ੱਕ ਤਕੜੇ ਉਮੀਦਵਾਰ ਹੋਣ, ਪਰ ਉਹਨਾਂ ਦੀ ਜਿੱਤ ਦੀ ਸੰਭਾਵਨਾ ਘੱਟ ਹੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਭਾਰਤੀ ਜਨਤਾ ਪਾਰਟੀ ਦੀ। ਦੋਸਤੋ, ਭਾਜਪਾ ਨੇ ਇਸ ਸੀਟ ਉੱਪਰ ਉਮੀਦਵਾਰ ਬਣਾਇਆ ਹੈ ਡਾਕਟਰ ਸੁਭਾਸ਼ ਸ਼ਰਮਾ ਨੂੰ, ਜੋ ਬੇਸਿਕਲੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਸੰਬੰਧਿਤ ਹਨ, ਪਰ ਹੁਣ ਮੋਹਾਲੀ ਵਿੱਚ ਰਹਿੰਦੇ ਹਨ। ਦੋਸਤੋ, ਉਹ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਵਾਂਗੂ ਹੀ ਸਿੱਖਿਆ ਦੇ ਖੇਤਰ ਵਿੱਚ ਕੰਮ ਕਰਦੇ ਰਹੇ, ਬੀਜੇਪੀ ਲਈ ਸੰਗਠਨ ਦਾ ਕੰਮਕਾਜ ਸੰਭਾਲਦੇ ਰਹੇ ਹਨ ਪਹਿਲਾਂ ਵੀ ਡਾਕਟਰ ਸੁਭਾਸ਼ ਸ਼ਰਮਾ ਇਸ ਖੇਤਰ ਵਿੱਚ। ਬੀਜੇਪੀ ਵਿੱਚ ਜੇ ਉਹਨਾਂ ਨੂੰ Anandpur ਸਾਹਿਬ ਤੋਂ ਡਾਕਟਰ ਪਰਮਿੰਦਰ ਸ਼ਰਮਾ ਅਤੇ ਇੱਥੋਂ ਦੇ ਇੱਕ ਹੋਰ ਨੇਤਾ ਲਾਲਪੁਰਾ, ਉਹਨਾਂ ਦਾ ਸਮਰਥਨ ਖੁੱਲ੍ਹ ਕੇ ਮਿਲ ਜਾਂਦਾ ਹੈ ਤਾਂ ਉਹ ਰੇਸ ਵਿੱਚ ਆ ਜਾਂਦੇ ਹਨ। ਪਰ ਦੋਸਤੋ, ਉਹਨਾਂ ਦਾ ਨਾਮ ਬਹੁਤ ਲੇਟ ਡਿਕਲੇਅਰ ਕੀਤਾ ਹੈ ਪਾਰਟੀ ਨੇ, ਸ਼ਾਇਦ ਇਸ ਕਰਕੇ ਕਿਉਂਕਿ ਪਾਰਟੀ ਦੀ ਹੋ ਸਕਦਾ ਹੈ ਕਿ ਇਸ ਸੀਟ ਉੱਪਰ ਬਹੁਤੀ ਦਿਲਚਸਪੀ ਨਾ ਹੀ ਹੋਵੇ, ਪਰ ਬੀਜੇਪੀ ਦਾ ਵੋਟਰ ਇਸ ਸੀਟ ਉੱਪਰ ਵਾਹਵਾ ਹੈ। ਦੋਸਤੋ, ਕਿਸਾਨ ਸੰਗਠਨ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਹਨ। ਕਹਿੰਦੇ ਨੇ every action there is equal and opposite reaction. ਹੋ ਸਕਦਾ ਹੈ ਇਹ ਬੀਜੇਪੀ ਲਈ ਲਾਹੇਵੰਦ ਹੋ ਜਾਵੇ, ਉਹਨਾਂ ਦੇ ਵੋਟਰ ਹੋ ਸਕਦਾ ਹੈ ਕਿ ਇਕਜੁੱਟ ਹੋ ਜਾਣ।
ਡਿਸਕਸ ਕਰ ਸਕਦੇ। ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੇਕਿਨ ਸਾਡੇ ਐਮਐਲਏ ਨੇ ਵੀ ਪਤਾ ਸੀ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਗੱਲ ਹੈ ਲਾ ਐਂਡ ਆਰਡਰ ਦੀ, ਜਿਹੜੀ ਗੱਲ ਹੈ ਨਸ਼ੇ ਦੀ, ਉਹ ਤਾਂ ਸਦਨ 'ਚ ਕਰਨ ਨਹੀਂ ਦੇਣੀ, ਉਹ ਤਾਂ ਗਿੱਚੀ ਪਹਿਲਾਂ ਹੀ ਘੁੱਟ ਦੇਣੀ ਹੈ, ਤੇ ਫਿਰ ਸਦਨ 'ਚ ਕਿਉਂ ਕਰਨ, ਕੀ ਕਰਨ ਜਾਣਾ ਹੈ?
ਪਰ ਇਸ ਸਭ ਦੇ ਬਾਵਜੂਦ ਵੀ ਕਿਸੇ ਖਾਸ ਰੇਸ ਵਿੱਚ ਨਹੀਂ ਨਜ਼ਰ ਆਉਂਦੇ ਹਨ ਡਾਕਟਰ ਸੁਭਾਸ਼ ਸ਼ਰਮਾ, ਪਰ ਉਹਨਾਂ ਨੂੰ ਪੂਰੀ ਤਰ੍ਹਾਂ ਰੇਸ ਵਿੱਚੋਂ ਬਾਹਰ ਵੀ ਨਹੀਂ ਕਿਹਾ ਜਾ ਸਕਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਦੀ। ਉਹ ਵੀ ਸੰਗਰੂਰ ਵੱਲ ਦੇ ਹਨ, ਬਾਹਰੀ ਉਮੀਦਵਾਰ, ਪਰ ਪਾਰਟੀ ਦੇ ਵੋਟਰ ਵਰਕਰਾਂ ਦੀ ਮਿਹਰਬਾਨੀ ਕਰਕੇ ਉਹਨਾਂ ਦੀ ਜਿੱਤ ਦੀ ਸੰਭਾਵਨਾ ਬਣ ਸਕਦੀ ਹੈ। ਕਾਂਗਰਸ ਦਾ ਵੋਟਰ ਬਹੁਤ ਹੈ Anandpur ਸਾਹਿਬ ਲੋਕ ਸਭਾ ਹਲਕੇ ਸੀਟ ਉੱਪਰ। ਜੇ ਕਾਂਗਰਸ ਪਾਰਟੀ ਆਪਣੀ ਪੂਰੀ ਤਾਕਤ ਨਾਲ ਚੋਣ ਲੜਦੀ ਹੈ ਤਾਂ ਕੈਂਡੀਡੇਟ, ਹਾਂਜੀ, ਬਾਹਰੋਂ ਆਇਆ ਕੈਂਡੀਡੇਟ ਵੀ ਇੱਥੋਂ ਜਿੱਤ ਸਕਦਾ ਹੈ। ਪਰ ਭਾਜਪਾ ਵਾਂਗੂ ਕਾਂਗਰਸ ਨੇ ਵੀ ਇੱਥੇ ਆਪਣਾ ਕੈਂਡੀਡੇਟ ਬਹੁਤ ਹੀ ਲੇਟ ਘੋਸ਼ਿਤ ਕੀਤਾ। ਇਹ ਸੀਟ ਪੱਕੀ ਕਾਂਗਰਸ ਦੀ ਸੀਟ ਹੋ ਸਕਦੀ ਸੀ ਜੇ ਇੱਕ ਤਾਂ ਉਹ ਉਮੀਦਵਾਰ ਪਹਿਲੇ ਘੋਸ਼ਿਤ ਕਰਦੇ, ਦੂਜਾ ਉਹ ਪੂਰਾ ਜ਼ੋਰ ਲਗਾਉਂਦੇ। ਦੋਸਤੋ, ਜੇ ਲੁਧਿਆਣੇ ਤੋਂ ਚੁਣੇ ਹੋਏ ਰਵਨੀਤ ਬਿੱਟੂ ਅਤੇ ਮਨੀਸ਼ ਤਿਵਾਰੀ ਵਰਗੇ ਨੇਤਾ ਇੱਥੇ ਆ ਕੇ ਫਿਰ ਜਿੱਤ ਸਕਦੇ ਹਨ ਤਾਂ ਕਾਂਗਰਸ ਦਾ ਹੋਲਡ ਕਿੰਨਾ ਹੈ ਇਸ ਖਿੱਤੇ ਵਿੱਚ, ਇਹ ਸਮਝਿਆ ਹੀ ਜਾ ਸਕਦਾ ਹੈ।
ਪਰ ਲੇਟ ਉਮੀਦਵਾਰ ਘੋਸ਼ਿਤ ਕਰਨਾ, ਕਾਂਗਰਸ ਦੀ ਗੁੱਟਬੰਦੀ ਅਤੇ ਕਾਂਗਰਸੀ ਵੋਟਰਾਂ ਦਾ ਆਮ ਆਦਮੀ ਪਾਰਟੀ ਵੱਲ ਜਾਣਾ ਕਾਂਗਰਸ ਦੀ ਸੰਭਾਵਨਾ ਨੂੰ ਕੁਝ ਕਮਜ਼ੋਰ ਕਰ ਸਕਦਾ ਹੈ। ਪਰ ਭਾਰਤੀ ਜਨਤਾ ਪਾਰਟੀ ਦੇ ਡਾਕਟਰ ਸੁਭਾਸ਼ ਸ਼ਰਮਾ ਵਾਂਗੂ ਕਾਂਗਰਸ ਦੇ ਉਮੀਦਵਾਰ ਵਿਜੇਇੰਦਰ ਸਿੰਗਲਾ, ਉਹਨਾਂ ਨੂੰ ਵੀ ਰੇਸ ਵਿੱਚੋਂ ਪੂਰੀ ਤਰ੍ਹਾਂ ਬਾਹਰ ਨਹੀਂ ਕਿਹਾ ਜਾ ਸਕਦਾ। ਦੋਸਤੋ, ਬਾਕੀ ਚਾਰ ਜੂਨ ਨੂੰ ਨਤੀਜਾ ਆ ਹੀ ਜਾਵੇਗਾ। ਇਸ ਸੀਟ ਤੇ ਕਿਸੇ ਦੀ ਵੀ ਜਿੱਤ ਦੀ ਸੰਭਾਵਨਾ ਦੱਸੀ ਨਹੀਂ ਜਾ ਸਕਦੀ। ਹਾਂ, ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਕੰਗ ਉਹ ਮਾਮੂਲੀ ਜਿਹੇ ਅੱਗੇ ਜ਼ਰੂਰ ਕਹੇ ਜਾ ਸਕਦੇ ਹਨ ਬਾਕੀ ਉਮੀਦਵਾਰਾਂ ਤੋਂ, ਪਰ ਉਹ ਬਾਕੀ ਉਮੀਦਵਾਰਾਂ ਤੋਂ ਬਹੁਤੇ ਅੱਗੇ ਨਹੀਂ ਹਨ। ਜੇ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਪੂਰਾ ਜ਼ੋਰ ਲਗਾਉਂਦੀ ਹੈ ਤਾਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਛਾੜ ਸਕਦੇ ਹਨ। ਪ੍ਰੇਮ ਸਿੰਘ ਚੰਦੂਮਾਜਰਾ ਉਮੀਦਵਾਰ ਤਾਂ ਤਕੜੇ ਹਨ, ਪਰ ਉਹਨਾਂ ਦੀ ਸੰਭਾਵਨਾ ਘੱਟ ਹੀ ਹੈ। ਬਾਕੀ ਜੇ ਉਹ ਛੁਪੇ ਹੋਏ ਰੁਸਤਮ ਨਿਕਲਣ ਤਾਂ ਗੱਲ ਵੱਖਰੀ ਹੈ। ਅੰਤ ਵਿੱਚ ਦੋਸਤੋ, ਇਹ ਕਿਹਾ ਜਾ ਸਕਦਾ ਹੈ ਕਿ Anandpur ਸਾਹਿਬ ਦੀ ਸੀਟ ਤੇ ਨਾ ਤਾਂ ਕੋਈ ਪਾਰਟੀ ਮਜ਼ਬੂਤ ਹੈ ਅਤੇ ਨਾ ਹੀ ਕੋਈ ਉਮੀਦਵਾਰ। ਜਿਹੜੀ ਵੀ ਪਾਰਟੀ ਸੰਗਠਿਤ ਹੋ ਕੇ ਪੂਰੀ ਤਾਕਤ ਲਗਾਵੇਗੀ, ਉਸ ਦਾ ਉਮੀਦਵਾਰ ਇਸ ਸੀਟ ਉੱਪਰੋਂ ਜਿੱਤ ਜਾਵੇਗਾ ਇਸ ਵਾਰ। ਉਮੀਦ ਹੈ ਦੋਸਤੋ, ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।